ਪੰਜਾਬ ਦੇ ਵਿੱਚ ਬੀਤੀ ਰਾਤ ਤੋਂ ਬਰਸਾਤ ਹੋ ਰਹੀ ਹੈ। ਬਰਸਾਤ ਨਾਲ ਲੋਕਾਂ ਨੂੰ ਭਾਵੇਂ ਗਰਮੀ ਤੋਂ ਰਾਹਤ ਮਿਲੀ ਹੈ, ਲੇਕਿਨ ਸਮਾਣਾ ਦੇ ਨੇੜਲੇ ਪਿੰਡ ਖੇੜੀ ਮੱਲਾਂ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਮਕਾਨ ਦੀ ਛੱਤ ਸਵੇਰੇ ਡਿੱਗੀ ਹੈ, ਜਿਸ ਦੇ ਵਿੱਚ ਤਿੰਨ ਬੱਚੇ ਜ਼ਖਮੀ ਹੋਏ ਹੈ, ਜਿਨ੍ਹਾਂ ਕੀ ਉਮਰ ਇੱਕ ਦੀ 8 ਸਾਲ ਹੈ, ਇੱਕ ਕੀ 5 ਸਾਲ ਹੈ, ਇੱਕ ਕੀ 3 ਸਾਲ ਕੇ ਕਰੀਬ ਦੱਸੀ ਹੈ। ਉਸਕੇ ਪਿਤਾ ਨੂੰ ਸੱਟਾਂ ਲੱਗੀ ਹੈ। ਪਤਨੀ ਇਹਦੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ। ਪ੍ਰਮਾਤਮਾ ਨੇ ਸ਼ੁਕਰ ਕੀਤਾ ਵਾਹਿਗੁਰੂ ਨੂੰ ਵੀ ਇਸ ਘਰ ਦੇ ਵਿੱਚ ਜਿਹੜਾ ਉਸਕਾ ਪਤੀ ਔਰ ਜਿਹੜੇ ਬੱਚੇ ਸੋ ਰਹੇ ਸੀ, ਉਹ ਛੱਤ ਡਿੱਗੀ ਹੈ। ਤੁਸੀਂ ਉੱਪਰੋਂ ਛੱਤ ਡਿੱਗਣ ਨਾਲ ਉਹਨਾਂ ਕੇ ਸੱਟਾਂ ਲੱਗੀਆਂ, ਉਹਨਾਂ ਹਸਪਤਾਲ ਸਮਾਣਾ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਮੁੱਢਲਾ ਇਲਾਜ ਕਰਕੇ ਬੱਚੇ ਜਿਹੜੇ ਹੈ ਮੁੱਢਲਾ ਇਲਾਜ ਕਰਕੇ ਉਹਨੂੰ ਸਮਾਣਾ ਤੋਂ ਪਿੰਡ ਭੇਜਤਾ ਹੈ। ਇਸ ਦੀ ਸੂਚਨਾ ਐਸਡੀਐਮ ਪਟਿਆਲਾ ਅਰਵਿੰਦ ਕੁਮਾਰ ਨੂੰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਮੈਂ ਇਸ ਪਰਿਵਾਰ ਦੇ ਨੇ ਮਦਦ ਦੇ ਲਈ ਸਰਕਾਰ ਤੋਂ ਲਿਖ ਕੇ ਭੇਜਾਂਗਾ ਉਹ ਤਾਂ ਕਿ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਲੇਕਿਨ ਲਾਡੀ ਸਿੰਘ ਕੇ ਵੀ ਲੱਤ ਮੇਂ ਸੱਟ ਲੱਗੀ ਹੈ। ਹਾਂਜੀ ਲਾਡੀ।
ਹਾਂ, ਉੱਠ ਗਏ ਸੀਗੇ ਜੀ।
ਅੱਛਾ, ਬੱਚੇ?
ਬੱਚੇ ਦਬ ਗਏ ਸੀ ਨੀਚੇ ਜੀ, ਮਿੱਟੀ ਪੱਟ ਪੱਟ ਕੱਢੇ ਨੇ ਜੀ।
ਫਿਰ ਕੌਣ ਆਇਆ ਇੱਥੇ ਬਚਾਉਣ ਵਾਸਤੇ?
ਸਾਰੇ ਪਿੰਡ ਦੇ ਸਾਰੇ ਆ ਗਏ ਤੇ ਜੀ, ਪਿੰਡ ਦੇ।
ਤੇ ਨਾਲ ਦਾ ਜਿਹੜੇ ਨਾਲ ਦਾ ਕਮਰਾ ਹੈ, ਇਸ ਦੇ ਵਿੱਚ ਕੌਣ ਰਹਿੰਦਾ ਹੈ?
ਚਾਚਾ ਜੀ। ਭਾਈ ਜੀ।
ਵੱਡਾ ਭਾਈ ਰਹਿੰਦਾ ਜੀ।
ਉਹਦੀ ਛੱਤ ਵੀ ਕੰਡੀਸ਼ਨ ਖਰਾਬ ਹੈ।
ਹਾਂਜੀ, ਦੇਖ ਲਓ।
ਮੈਂ ਵੀ ਤਿਆਰੀ ਹੈ ਜੀ।
ਹਾਂ, ਤੁਹਾਡਾ ਕੀ ਨਾਮ ਹੈ?
ਮੇਰਾ ਜਗਰੂਪ ਸਿੰਘ।
ਜਗਰੂਪ ਸਿੰਘ ਜੀ, ਇਹ ਛੱਤ ਡਿੱਗੀ ਹੈ, ਸੱਟਾਂ ਕਿਹਨੂੰ ਕਿਹਨੂੰ ਲੱਗੀਆਂ?
ਤਿੰਨ ਬੱਚਿਆਂ ਨੂੰ ਲੱਗੀਆਂ ਜੀ। ਇੱਕ ਲਾਡੀ ਸਿੰਘ ਤੇ ਲੱਗੀਆਂ ਜੀ, ਇੱਕ ਕਿਸੇ ਦੇ ਭਰਾ ਦੇ ਲੱਗੀਆਂ ਜੀ, ਡੈਂਪੇ ਦੇ। ਹਾਂਜੀ, ਉਹ ਵੀ ਕਮਰਾ ਗਿਰਨ ਵਾਲਾ ਹੀ ਹੈ ਜੀ ਨਾਲ ਦਾ।
ਇਹ ਜਿਹੜੇ ਬੱਚੇ ਹੈ ਤੁਸੀਂ ਇਹ ਇਹਨਾਂ ਨੇ, ਹਾਂ, ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਮਨੀਸ਼ਾ ਜੀ।
ਹਾਂ ਮਨੀਸ਼ਾ ਜੀ, ਤੁਸੀਂ ਜਿਸ ਟਾਈਮ ਛੱਤ ਡਿੱਗੀ ਤੁਸੀਂ ਕਿੱਥੇ ਗਏ ਸੀ?
ਮੈਂ ਗੁਰੂ ਘਰ ਮੱਥਾ ਟੇਕਣ ਗਈ ਹੋਈ ਸੀ। ਮੈਂ ਠਾਲ ਕੇ ਗਈ ਆ, ਕਹਿੰਦੀ ਵੀ ਪੀ ਪੈ ਰਿਹਾ ਜੀ। ਬਸ ਇਹ ਬਾਹਰ ਬਾਥਰੂਮ ਕਰਨ ਆਏ ਹੋਣੇ, ਉੱਪਰ ਛੱਤ ਗਿਰ ਗਈ ਬਸ।
ਇਨ ਬੱਚਿਆਂ ਦੇ ਨਾਮ ਕੀ ਹੈ ਤਿੰਨਾਂ ਦੇ?
ਇੱਕ ਦਾ ਨਾਮ ਸਾਹਿਲ ਆ ਜੀ, ਆਏ 3 ਸਾਲ ਦਾ ਜੀ ਚਰਨਜੀਤ, ਇਹ ਇੱਕ ਮਾਈ ਵੱਡਾ। ਬਹੁਤ ਕੰਡੀਸ਼ਨ ਖਰਾਬ ਆ ਜੀ, ਬੇੜਿਆਂ ਨੇ ਵਾਲੇ ਨੇ ਬਚਾਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਮਦਦ ਹੋਵੇ ਤੁਹਾਡੀ?
ਸਰਕਾਰ ਤੋਂ ਜੀ ਸਾਰੀ ਮਦਦ ਹੋਵੇ, ਸਾਨੂੰ ਘਰ ਵਾਸਤੇ ਜਗ੍ਹਾ ਦੇਣ, ਪੈਸਾ ਦੇਣ, ਸਾਨੂੰ ਸਾਰੀ ਮਦਦ ਕਰ। ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕਰੀ ਜੀ।
ਜਿਹੜੇ ਮੋਦੀ ਸਰਕਾਰ ਪਿੰਡਾਂ ਦੇ ਜਿਹੜੇ ਬਾਲਿਆਂ ਵਾਲੇ ਘਰ ਸੀ, ਸਵਾ ਸਵਾ ਲੱਖ ਰੁਪਏ ਦੀਏ ਪਿੰਡਾਂ 'ਚ, ਸ਼ਹਿਰ 'ਚ ਮੈਂ ਤੁਹਾਡੇ ਪਿੰਡ 'ਚ ਮਿਲੇ ਕਿਸੇ ਨੂੰ?
ਮਿਲੇ ਹੋਣੇ ਜੀ ਜਿਨ੍ਹਾਂ ਨੂੰ ਮਿਲੇ ਹੋਣੇ, ਸਾਨੂੰ ਤਾਂ ਕਈ ਗੱਲ ਦੇਖ ਗਈ, ਪਰ ਸਾਨੂੰ ਨਹੀਂ ਕਿਸੇ ਨੇ ਵੀ ਮਦਦ ਕਰੀ, ਨਾ ਕੋਈ ਪਲਾਟ ਕੱਢਿਆ। ਅਸੀਂ ਦੋ ਪਰਿਵਾਰ ਆ ਜੀ ਇਹ ਘਰ 'ਚ, ਪਰ ਸਾਡਾ ਬਹੁਤ ਬੁਰਾ ਹਾਲ ਸੀ। ਆਹ ਦੇਖੋ ਤੁਸੀਂ ਸਾਰਾ ਹਾਲ ਕਿਵੇਂ ਰਹਿੰਦੇ ਆ।
ਇਹ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਸਕੇ ਤਹਿਤ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਕੇ ਬਾਲਿਆਂ ਵਾਲੀ ਛੱਤਾਂ ਸੀ, ਉਹਨਾਂ ਨੂੰ 1.5-1.5 ਲੱਖ ਰੁਪਏ ਦੀ ਕੇਂਦਰ ਸਰਕਾਰ ਵੱਲੋਂ ਮਦਦ ਕੀਤੀ ਗਈ। ਲੇਕਿਨ ਇਸ ਪਿੰਡ ਦੇ ਵਿੱਚ ਜਿਹੜਾ ਇਹ ਲਾਡੀ ਸਿੰਘ ਦਾ ਪਰਿਵਾਰ ਹੈ, ਦੋ ਭਰਾ, ਤੁਸੀਂ ਦੇਖ ਰਹੇ ਹੋ 50 ਗਜ 60 ਗਜ ਥਾਂ ਹੈ ਔਰ ਇਹ ਬਾਲਿਆਂ ਵਾਲੀ ਛੱਤ ਸੀ ਜਿਹੜੀ ਡਿੱਗੀ ਹੈ, ਜਿਸ ਦੇ ਨਾਲ ਬੱਚਿਆਂ ਦੀ ਜ਼ਿੰਦਗੀ ਤੇ ਬਚ ਗਈ ਹੈ, ਲੇਕਿਨ ਮਾਲੀ ਨੁਕਸਾਨ ਹੋਇਆ ਹੈ। ਇਸ ਪਰਿਵਾਰ ਨੇ ਸਰਕਾਰ ਤੋਂ, ਪੰਜਾਬ ਸਰਕਾਰ ਹੋ ਭਾਵੇਂ ਕੇਂਦਰ ਸਰਕਾਰ, ਦੋਵਾਂ ਤੋਂ ਮਦਦ ਦੀ ਗੁਹਾਰ ਲਾਈ ਹੈ, ਕਿਉਂਕਿ ਖੁੱਲੇ ਆਸਮਾਨ ਦੇ ਹੇਠਾਂ ਇਹ ਪਰਿਵਾਰ ਆ ਗਏ। ਸਰਪੰਚ ਤੁਹਾਡੇ ਘਰ ਵਾਲੇ ਹੈ?
ਹਾਂਜੀ ਹਾਂ, ਮੇਰੀ ਵਾਈਫ ਸਰਪੰਚ ਹੈ। ਸਰ, ਸਾਡੇ ਪਿੰਡ ਸਰਬਾ ਦੋ ਤਿੰਨ ਵਾਰੀ ਹੋ ਲਿਆ ਜੀ। ਪਹਿਲਾਂ ਅਸੀਂ ਪੰਚਾਇਤ ਤੇ ਸਾਡੇ ਹੁੰਦੇ ਵੀ ਹੋ ਲਿਆ, ਪਰ ਮਿਲਿਆ ਕਿਸੇ ਨੂੰ ਕੁਝ ਨਹੀਂ ਹੈਗਾ ਜੀ।
ਇਹ ਮੁਲਾਜ਼ਮ ਆਉਂਦੇ ਨੇ ਜੀ, ਦੇਖ ਕੇ ਵਗ ਜਾਂਦੇ ਨੇ, ਕੋਈ ਕਿਸੇ ਨੇ ਪਾਸ ਨਹੀਂ ਕਰਿਆ ਹੈਗਾ ਜੀ ਘਰ ਮਕਾਨ।
ਇਹ ਹੁਣ ਲਾਡੀ ਸਿੰਘ ਗਰੀਬ ਸੀ, ਇਹਦੀ ਛੱਤ ਕੇ ਦੋਨੋਂ ਭਾਈਆਂ ਦੇ ਬੱਚਿਆਂ ਨੂੰ ਸੱਟਾਂ ਲੱਗੀਆਂ।
ਬਿਲਕੁਲ ਜੀ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਵੱਲੋਂ ਮਦਦ ਮੰਗਦੇ ਹਾਂ ਜੀ ਇਹਨਾਂ ਵਾਸਤੇ। ਬਿਲਕੁਲ ਹੋਣੀ ਚਾਹੀਦੀ ਹੈ, ਇਹਨਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਹੈ, ਮਕਾਨ ਪਾ ਕੇ ਦੇਵੇ ਸਰਕਾਰ।
ਇਹ ਤਾਂ ਹੁਣ ਖੁੱਲੇ ਆਸਮਾਨ ਹੇਠਾਂ ਗਏ।
ਹਾਂਜੀ, ਬੜਾ ਔਖਾ ਹੋ ਗਿਆ ਜੀ, ਹੁਣ ਗਰੀਬ ਆਦਮੀ ਨੇ ਕਿੱਧਰ ਜਾਣਗੇ? ਬਿਲਕੁਲ ਮੰਗ ਕਰਦੇ ਹਾਂ ਜੀ ਸਰਕਾਰ ਵੱਲੋਂ, ਇਹਨਾਂ ਦਾ ਮਕਾਨ ਬਣਾ ਕੇ ਦੇਵੇ ਸਰਕਾਰ।
ਤਿੰਨ ਬੱਚਿਆਂ ਦੀ ਐਂਟਰੀ ਹੈ ਜੀ। ਇੱਕ ਤਾਂ ਚਰਨਜੀਤ 3 ਸਾਲ ਦਾ, ਏਕਮਜੀਤ 8 ਸਾਲ ਦਾ ਤੇ ਸਾਹਿਲ 4 ਸਾਲ ਦਾ।
ਇਹਦੇ ਫਾਦਰ ਵੀ ਇਹਦੇ ਫਾਦਰ?
ਇਹਨਾਂ, ਹਾਂਜੀ, ਫਾਦਰ ਵੀ ਨਾਲ ਸੀ।
ਹਾਂ, ਉਹਨਾਂ ਕੇ ਸੱਟਾਂ ਹੈ?
ਹਾਂ, ਉਹਨਾਂ ਦੇ ਵੀ ਕੁਝ ਗੁੱਝੀਆਂ ਸੱਟਾਂ ਸੀ, ਪਰ ਉਹਨਾਂ ਦੀ ਐਂਟਰੀ ਨਹੀਂ ਕਰਾ ਰੱਖੀ ਇਹਨਾਂ ਨੇ।
ਠੀਕ ਹੈ।
ਠੀਕ ਹੈ।
ਬੱਚਿਆਂ ਦੇ ਸੱਟਾਂ ਹੈ?
ਬੱਚਿਆਂ ਦਾ ਹੀ ਸੀ ਮੇਨ ਤਾਂ, ਤੇ ਇਹਨਾਂ ਦਾ ਸੂਚਰਿੰਗ ਵਗੈਰਾ ਕਰਕੇ।
ਐਕਸਰੇ ਵਗੈਰਾ ਹੋਏ ਵੈਸੇ ਇਹਨਾਂ ਦੇ?
ਹਾਂ, ਪੈਂਡਿੰਗ ਹੈ, ਐਕਸਰੇ ਐਡਵਾਈਸ ਹੋਏ ਹੋਏ ਆ ਤੇ ਮਾਰਨਿੰਗ ਚ ਆਏ ਸੀ ਇਹ 6 ਵਜੇ ਦੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.